ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਆਪਾਂ ਤੁਹਾਡੇ ਨਾਲ ਪੰਜ ਜਿਹੜੇ ਆਈਡੀਏ ਨੇ ਕੱਪੜਿਆਂ ਨੂੰ ਫੋਲਡ ਕਰਨ ਦੇ ਸਰਦੀ ਵਾਲਿਆਂ ਨੂੰ, ਉਹਨਾਂ ਦੀ ਆਪਾਂ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਤੇ ਜਿੱਦਾਂ ਫਲੱਫੀ ਕੋਟ ਹੁੰਦੇ ਆ ਸਰਦੀਆਂ ਦੇ ਵਿੱਚ, ਆਪਾਂ ਉਹਨਾਂ ਨੂੰ ਅਲਮਾਰੀ 'ਚ ਜਦੋਂ ਟਿਕਾ ਕੇ ਰੱਖਦੇ ਹਾਂ ਤਾਂ ਜ਼ਿਆਦਾ ਜਗ੍ਹਾ ਘੇਰ ਲੈਂਦੇ ਆ ਉਹ। ਤੇ ਮੈਂ ਤੁਹਾਨੂੰ ਪੰਜ ਟਿਪਸ ਦੱਸਾਂਗੀ ਜਿਹਦੇ ਦੁਆਰਾ ਤੁਸੀਂ ਇਸ ਤਰੀਕੇ ਨਾਲ ਫੋਲਡ ਕਰਕੇ ਕੱਪੜਿਆਂ ਨੂੰ ਰੱਖ ਸਕਦੇ ਹੋ। ਪਹਿਲੀ ਟਿਪਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੋਟ ਆ ਜਿਹੜਾ ਮੈਂ ਉਹ ਜਿੱਦਾਂ ਆਪਾਂ ਨਾਰਮਲ ਤੈਅ ਮਾਰਦੇ ਹਾਂ ਉੱਦਾਂ ਆਪਾਂ ਤੈਅ ਲਗਾ ਲੈਣੀ ਆ ਕੋਟ ਦੀ, ਤੇ ਆਪਾਂ ਇਹਦੇ ਉੱਪਰੋਂ ਜਿੱਪ ਖੋਲ੍ਹ ਲੈਣੀ ਆ ਤੇ ਜਿੱਪ ਖੋਲ੍ਹ ਕੇ ਆਪਾਂ ਇਹਦੇ ਸਾਈਡ ਵਾਲਾ ਪਾਸਾ ਏ ਜਿੱਪ ਦੇ ਵਿੱਚ ਪਾ ਕੇ ਇਹਨੂੰ ਆਪਾਂ ਜਿੱਪ ਨੂੰ ਬੰਦ ਕਰ ਦੇਣਾ ਏ। ਇਸ ਤਰੀਕੇ ਨਾਲ ਜਿਹੜੀ ਤੈਅ ਆ ਆਪਣੀ ਬਿਲਕੁਲ ਨਹੀਂ ਖੁੱਲ੍ਹੇਗੀ ਤੇ ਆਪਾਂ ਕਿਤੇ ਵੀ ਜਾਣਾ ਵਾ, ਟਰੈਵਲ ਕਰਨ ਜਾਣਾ ਕਿਤੇ, ਤਾਂ ਆਪਾਂ ਇਹਨਾਂ ਨੂੰ ਆਰਾਮ ਨਾਲ ਟੇਚੀ ਦੇ ਵਿੱਚ ਆਪਾਂ ਬੈਗ ਦੇ ਵਿੱਚ ਪਾ ਸਕਦੇ ਹਾਂ। ਬਿਲਕੁਲ ਘੱਟ ਜਗ੍ਹਾ ਘੇਰੇਗੀ ਇਹ ਤੇ ਅਲਮਾਰੀ ਵਿੱਚ ਵੀ ਆਪਾਂ ਇੱਦਾਂ ਰੱਖ ਸਕਦੇ ਹਾਂ। ਤੇ ਦੂਸਰਾ ਤਰੀਕਾ ਇਹ ਸ਼ੇਅਰ ਕਰਨ ਲੱਗੀ ਹਾਂ ਮੈਂ। ਦੂਸਰੇ ਤਰੀਕੇ ਵਿੱਚ ਆਪਾਂ ਜਿੱਪ ਲਗਾ ਲਵਾਂਗੇ ਤੇ ਇਹਨੂੰ ਆਪਾਂ ਅੱਧੀ ਸਾਈਡ ਤੋਂ ਫੋਲਡ ਕਰ ਲਵਾਂਗੇ। ਫੋਲਡ ਕਰਨ ਤੋਂ ਬਾਅਦ ਜਿਹੜੀ ਇਹਦੇ ਵਿੱਚ ਇੱਕ ਪੋਕਿਟ ਬਣ ਜਾਵੇਗੀ, ਇਸ ਪੋਕਿਟ ਦੇ ਵਿੱਚ ਆਪਾਂ ਇਹਨਾਂ ਦੋਨਾਂ ਬਾਹਾਂ ਨੂੰ ਇਹਨਾਂ ਦੀਆਂ ਨੂੰ ਵਿੱਚ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਬਾਅਦ ਜਿਹੜੇ ਉੱਪਰਲਾ ਪਾਸਾ ਇਹਦਾ ਬਚ ਗਿਆ ਏ, ਇਹ ਵੀ ਆਪਾਂ ਇੱਦਾਂ ਫੋਲਡ ਕਰਕੇ ਇਹਦੇ ਵਿੱਚ ਪੋਕਿਟ ਦੇ ਵਿੱਚ ਪਾ ਦੇਣਾ ਏ। ਇਸ ਤਰੀਕੇ ਦੇ ਨਾਲ ਵੀ ਆਪਣੀ ਜਿਹੜੀ ਤੈਅ ਆ ਉਹ ਬਿਲਕੁਲ ਨਹੀਂ ਖੁੱਲ੍ਹੇਗੀ, ਬਿਲਕੁਲ ਆਰਾਮ ਨਾਲ ਆਪਣੇ ਕੱਪੜੇ ਜਿਹੜੇ ਟਿਕ ਜਾਣਗੇ ਅਲਮਾਰੀ ਦੇ ਵਿੱਚ। ਦੂਸਰੇ ਤਰੀਕੇ ਵਿੱਚ ਮੈਂ ਦੂਸਰਾ ਫਲਫੀ ਕੋਟ ਲਿਆ ਏ, ਇਹਨੂੰ ਵੀ ਆਪਾਂ ਨਾਰਮਲ ਤਰੀਕੇ ਨਾਲ ਫੋਲਡ ਕਰ ਲੈਣਾ ਏ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਇੱਦਾਂ ਹੀ ਆਪਾਂ ਫੋਲਡ ਕਰਕੇ ਇਹਨੂੰ ਤੇ ਜਿਹੜੇ ਇੱਦਾਂ ਇਹਦੇ ਵਿੱਚ ਪੋਕਿਟ ਬਣ ਜਾਣੀ ਹੈ ਇੱਕ, ਤੇ ਇਹਦਾ ਆਪਾਂ ਗਲੇ ਵਾਲਾ ਪਾਸਾ ਇਹ ਪੋਕਿਟ ਦੇ ਵਿੱਚ ਪਾ ਦੇਣਾ ਹੈ। ਇਸ ਤਰੀਕੇ ਨਾਲ ਵੀ ਜਿਹੜੀ ਤੈਅ ਆਪਣੀ ਬਿਲਕੁਲ ਨਹੀਂ ਖੁੱਲ੍ਹੇਗੀ। ਇਹ ਤੀਸਰਾ ਤਰੀਕਾ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਏ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ। ਤੇ ਇੱਦਾਂ ਆਪਾਂ ਇੱਕ ਸ਼ਾਲ ਵਾਲੇ ਸੂਟ ਲਿਆ ਏ। ਸ਼ਾਲ ਵਾਲਾ ਸੂਟ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਫੋਲਡ ਕਰਕੇ ਵਿਖਾਵਾਂਗੇ। ਕਈ ਵਾਰ ਆਪਣੇ ਜਿਹੜੇ ਸੂਟ ਨੇ ਉਹ ਅਲਮਾਰੀ ਵਿੱਚ ਖਿੱਲਰ ਜਾਂਦੇ ਆ ਤੇ ਆਪਾਂ ਨੂੰ ਕਈ ਵਾਰ ਕੋਈ ਚੀਜ਼ ਲੱਭਦੀ ਨਹੀਂ, ਤੇ ਆਪਾਂ ਤਿੰਨੇ ਚੀਜ਼ਾਂ ਇੱਕ ਜਗ੍ਹਾ ਦੇ ਉੱਤੇ ਫੋਲਡ ਕਰਕੇ ਰੱਖ ਸਕਦੇ ਹਾਂ। ਇੱਦਾਂ ਆਪਾਂ ਨਾਰਮਲ ਤਰੀਕੇ ਨਾਲ ਪਹਿਲਾਂ ਇਹਦੀ ਤੈਅ ਲਗਾ ਲੈਣੀ ਹੈ।
ਇੱਕੋ ਹੀ ਜਗ੍ਹਾ ਤੇ ਆਪਾਂ ਨੂੰ ਸਾਰੀਆਂ ਚੀਜ਼ਾਂ ਇਕੱਠੀਆਂ ਮਿਲ ਜਾਣਗੀਆਂ। ਤੇ ਆਪਾਂ ਇੱਦਾਂ ਇਹਦੇ ਸ਼ਾਲ ਦੀ ਵਿਚਕਾਰੋਂ ਪਹਿਲਾਂ ਤੈਅ ਲਗਾ ਲੈਣੀ ਆ। ਵਿਚਕਾਰੋਂ ਤੈਅ ਲਗਾ ਕੇ ਇਹਨੂੰ ਆਪਾਂ ਸਾਈਡਾਂ ਤੋਂ ਫੋਲਡ ਕਰ ਲਵਾਂਗੇ। ਤੇ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਜਿਹੜਾ ਇੱਕ ਇੱਕ ਗਿੱਠ ਦੀ ਜਗ੍ਹਾ ਆਪਾਂ ਵਿੱਚ ਨੂੰ ਫੋਲਡ ਕਰਕੇ ਸਾਈਡਾਂ ਤੋਂ ਫੋਲਡ ਕਰਾਂਗੇ ਪਹਿਲਾਂ। ਸਾਈਡਾਂ ਤੋਂ ਫੋਲਡ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਜਾਮਾ ਤੇ ਆਪਣਾ ਗਰਮ ਕੁੜਤਾ ਹੈ ਜਿਹੜਾ ਉਹਨੂੰ ਆਪਾਂ ਰੱਖ ਕੇ ਵਿੱਚੋਂ ਸਾਈਡਾਂ ਤੋਂ ਫੋਲਡ ਕਰ ਦੇਵਾਂਗੇ। ਤੇ ਜਿਹੜੀ ਆਪਾਂ ਬਾਹਰ ਇੱਕ ਗਿੱਠ ਦੀ ਆਪਾਂ ਨੇ ਫੋਲਡ ਕਰਕੇ ਛੱਡੀ ਸੀ ਤੇ ਉਹਨੂੰ ਆਪਾਂ ਦੋਨੇ ਹੱਥਾਂ ਦੇ ਨਾਲ ਵਿੱਚੋਂ ਕੱਢ ਲਵਾਂਗੇ। ਵਿੱਚੋਂ ਕੱਢ ਕੇ ਦੂਸਰੀ ਸਾਈਡ ਆਪਾਂ ਇਹਨੂੰ ਪਾ ਦੇਵਾਂਗੇ। ਇਸ ਤਰੀਕੇ ਨਾਲ ਆ ਜਿਹੜਾ ਬਿਲਕੁਲ ਵੀ ਆਪਣਾ ਕੱਪੜਾ ਇੱਧਰ ਉੱਧਰ ਨਹੀਂ ਖਿਲਰੇਗਾ, ਇੱਕੋ ਹੀ ਜਗ੍ਹਾ ਆਪਾਂ ਨੂੰ ਸਾਰੇ ਕੱਪੜੇ ਆਪਣੇ ਮਿਲ ਜਾਣਗੇ। ਇਹਨਾਂ ਸਾਰਿਆਂ ਵਿੱਚੋਂ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ। ਤੇ ਅਗਲੇ ਤਰੀਕੇ ਵਿੱਚ ਮੈਂ ਇੱਥੇ ਇੱਕ ਕੋਟੀ ਲੈ ਲਈ ਆ। ਇਹਦੇ ਵਿੱਚ ਆਪਾਂ ਪਹਿਲੇ ਜਿਹੜੇ ਲਾਸਟ ਵਾਲੇ ਬਟਨ ਨੇ ਉਹ ਖੋਲ੍ਹ ਲਵਾਂਗੇ ਇਹਨਾਂ ਨੂੰ ਆਪਾਂ। ਇਹਨਾਂ ਨੂੰ ਖੋਲ੍ਹਣ ਤੋਂ ਬਾਅਦ ਆਪਾਂ ਨਾਰਮਲ ਤਰੀਕੇ ਨਾਲ ਇਹਨਾਂ ਨੂੰ ਆਪਾਂ ਤੈਅ ਲਗਾ ਲਵਾਂਗੇ। ਇੱਕ ਇੱਕ ਸਟੈਪ ਆ ਜਿਹੜਾ ਤੁਸੀਂ ਧਿਆਨ ਨਾਲ ਦੇਖਿਓ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸਾਰੇ ਕੱਪੜੇ ਫੋਲਡ ਹੋ ਜਾਣਗੇ। ਤੇ ਇੱਦਾਂ ਆਪਾਂ ਫੋਲਡ ਕਰ ਲੈਣਾ, ਜਿਹੜਾ ਇਹਦੇ ਗਲ ਵਾਲਾ ਪਾਸਾ ਹੋਊਗਾ ਆਪਾਂ ਉਸਨੂੰ ਜਿੱਥੋਂ ਆਪਾਂ ਬਟਨ ਖੋਲ੍ਹੇ ਸੀ ਉਹਦੇ ਵਿੱਚ ਪਾ ਦੇਵਾਂਗੇ ਤੇ ਉੱਪਰ ਦੀ ਆਪਾਂ ਇਹਨਾਂ ਬਟਨਾਂ ਨੂੰ ਲਗਾ ਦੇਣਾ ਹੈ। ਕੋਟੀ ਦੀ ਇਸ ਤਰੀਕੇ ਨਾਲ ਜੇ ਤੁਸੀਂ ਤੈਅ ਲਗਾਓਗੇ ਤਾਂ ਬਿਲਕੁਲ ਆਪਣੀ ਕੋਟੀ ਹੈ ਜਿਹੜੀ ਉਹ ਖੁੱਲ੍ਹੇਗੀ ਨਹੀਂ। ਇੱਦਾਂ ਹੀ ਆਪਾਂ ਇੱਕ ਗਰਮ ਸੂਟ ਲੈਣਾ ਹੈ ਤੇ ਇਸ ਨੂੰ ਵੀ ਆਪਾਂ ਇਕੱਠੇ ਹੀ ਫੋਲਡ ਕਰਾਂਗੇ। ਪਹਿਲਾਂ ਆਪਾਂ ਨਾਰਮਲ ਤਰੀਕੇ ਨਾਲ ਇਹਨੂੰ ਆਪਾਂ ਤੈਅ ਲਗਾ ਲੈਣੀ ਆ, ਜਿੱਦਾਂ ਆਪਾਂ ਬਾਕੀ ਕੱਪੜਿਆਂ ਦੀ ਲਗਾਈ ਸੀ।
ਇਸ ਨੂੰ ਗਲੇ ਵਿੱਚ ਪਾ ਦੇਵਾਂਗੇ। ਇਸ ਤਰੀਕੇ ਨਾਲ ਤੈਅ ਜਿਹੜੀ ਬਿਲਕੁਲ ਨਹੀਂ ਖੁੱਲ੍ਹੇਗੀ। ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਪਜਾਮਾ ਸੀ ਉਹ ਲਵਾਂਗੇ। ਉਹਨੂੰ ਇੱਦਾਂ ਵਿਛਾ ਕੇ ਇਹਦੀ ਉੱਪਰ ਵਾਲੀ ਤੈਅ ਆ ਜਿਹੜੀ ਚੱਕ ਲਵਾਂਗੇ ਅਤੇ ਇਹਨੂੰ ਵਿਚਕਾਰ ਅੱਧ ਦੇ ਵਿੱਚੋਂ ਉਹ ਕਰ ਲਵਾਂਗੇ, ਫੋਲਡ ਕਰ ਲਵਾਂਗੇ, ਖੋਲ੍ਹ ਲਵਾਂਗੇ ਅਤੇ ਇਹਦੇ ਵਿੱਚ ਆਪਾਂ ਇਹ ਸੂਟ ਨੂੰ ਰੱਖ ਕੇ ਸਾਈਡਾਂ ਤੋਂ ਫੋਲਡ ਕਰਕੇ ਅਤੇ ਜਿਹੜੀ ਆਪਾਂ ਬਾਹਰ ਕੱਢੀ ਸੀ ਵਿੱਚੋਂ ਨੂੰ ਫੋਲਡ ਕਰ ਦੇਣਾ ਹੈ। ਇਸ ਪ੍ਰਕਾਰ ਆਪਣਾ ਜਿਹੜਾ ਲਾਸਟ ਵਾਲਾ ਸੂਟ ਹੈ ਉਹ ਫੋਲਡ ਹੋ ਗਿਆ ਹੈ। ਇਹ ਪੰਜ ਛੇ ਤਰੀਕੇ ਤੁਹਾਨੂੰ ਕਿੱਦਾਂ ਦੇ ਲੱਗੇ ਵੀਡੀਓ ਵਿੱਚ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਇਹਨਾਂ ਵਿੱਚੋਂ ਸਾਰਾ ਸਾਰਿਆਂ ਨਾਲੋਂ ਸੌਖਾ ਆਈਡੀਆ ਤੁਹਾਨੂੰ ਕਿਹੜਾ ਲੱਗਿਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਇਸ ਪ੍ਰਕਾਰ ਆਪਾਂ ਸਾਰਿਆਂ ਦੀ ਤੈਅ ਲਗਾ ਲਈ ਹੈ। ਵੀਡੀਓ ਵਧੀਆ ਲੱਗੀ ਹੋਵੇ ਕਮੈਂਟ ਕਰਿਓ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।